ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਲੱਗਿਆ ਆਪਾਂ ਬਣਾਉਣ ਆਪਣੇ ਏਰੀਏ ਚੋਂ, ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਵੱਛੀ ਇੱਕ ਦਿਖਾਵਾਂਗੇ, ਘਰੇਲੂ ਸੱਜਣ ਨੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਤੇ ਦਿਖਾਵਾਂਗੇ ਜਰਸੀ ਨਸਲ ਦੀ ਫੁੱਲ ਟੌਪ ਕੁਆਲਿਟੀ 'ਚ। ਦਿਨ ਜ਼ਰੂਰ ਕੱਢਦੀ ਆ 10 ਤੋਂ 15, ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਦੁੱਧ ਦਾ ਰਿਕਾਰਡ ਆ, ਰਿਕਾਰਡ ਬਾਈ ਕਹਿੰਦਾ ਇਹਦਾ ਚੰਗਾ ਦੁੱਧ ਆ। ਬਾਕੀ ਤੁਹਾਡੀ ਬਾਈ ਨਾਲ ਕਰਾ ਦੇਣਾ ਗੱਲਬਾਤ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਕੀ ਹੈ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਫਿਰ ਵਪਾਰ ਤਾਂ ਨਹੀਂ ਕਰਦੇ ਗੁਰਪ੍ਰੀਤ?
ਨਾ, ਵਪਾਰ ਨਹੀਂ ਕਰਦੇ ਜੀ।
ਹੈਂ?
ਨਾ ਜੀ।
ਕਈ ਭਰਾ ਮਾਂ ਕਹਿੰਦੇ ਨੇ ਵੀ ਕਿਤੇ ਵਪਾਰੀ ਹੋਵੇ।
ਨਾ ਜੀ, ਵਪਾਰ ਨਹੀਂ ਹੈਗਾ ਜੀ, ਇਹ ਤਾਂ ਬਸ ਆਪਣੀ ਉਹ ਸ਼ੌਂਕ ਵਜੋਂ ਰੱਖੀ ਹੋਈ ਹੈ ਜੀ।
ਠੀਕ ਹੈ ਗੱਲ ਆ। ਘਰੇਲੂ ਆ ਕਹਿਣ ਦਾ ਭਾਵ।
ਹਾਂ, ਘਰੇਲੂ ਆ ਜੀ, ਹਾਂ।
ਸੂਆ ਕਿਹੜਾ ਬਾਈ ਇਹਦਾ?
ਸੂਆ ਦੂਜਾ ਜੀ।
ਦੂਜਾ ਸੂਆ। ਦਿਨ ਕਿੰਨੇ ਕੁ ਕੱਢੂ ਗੁਰਪ੍ਰੀਤ ਇਹ?
ਕੱਢ ਜੂ ਵਾਲਾ 10 ਤੋਂ 15 ਦਿਨ।
10 ਤੋਂ 15।
ਹਾਂ ਜੀ।
ਪਹਿਲਣ ਦਾ ਦੁੱਧ ਕਿੰਨਾ ਦੀ ਇਹਦਾ?
ਪਹਿਲਾਂ ਦਾ 18 ਲੀਟਰ ਜੀ।
18 ਦਿੱਤਾ, 18 ਪੂਰਾ?
ਹਾਂ ਜੀ। ਹਾਂ ਜੀ, 18 ਦਿੱਤਾ ਜੀ।
ਘੱਟ ਵੱਧ ਤਾਂ ਨਹੀਂ?
ਨਾ ਜੀ ਨਾ।
ਪੂਰਾ?
ਹਾਂ ਜੀ।
ਐਤਕੀ ਕਿੰਨਾ ਪਾ ਦੂਗੀ ਫਿਰ?
ਐਤਕੀ ਦੇਖੋ 20 ਤੋਂ ਪਲੱਸ ਤਾਂ ਕਰ ਸਕਦੀ ਹੈ ਜੀ।
20 ਤੋਂ ਬਾਹਰ ਹੈ ਨਾ?
ਹਾਂ ਜੀ।
ਤੋਰ ਦੇ ਖੋਲ ਕੇ। ਆ ਵੱਛੀ ਆ ਗਈ ਸੱਜਣੋ, ਚੰਗੀ ਸ਼ੌਕੀਨ ਵੀ ਫੁੱਲ ਆ, ਰੰਗ ਰੂਪ ਦੀ ਵੀ ਸ਼ਾਨਦਾਰ ਆ, ਤੇ ਬਾਕੀ ਬਾਈ ਨੇ ਯਾਰ ਸਾਂਭ ਵੀ ਚੰਗੀ ਕਰੀ ਆ, ਸੰਭਾਲ ਚੰਗੀ ਕਰੀ ਹੋਈ ਆ, ਵਜਨ ਵਜੂਦ ਵਾਲੀ ਵੱਛੀ ਆ। ਬਾਕੀ ਆ ਫੇਸ ਵਾਲੇ ਪੱਖ ਤੇ ਮਾਰ ਦੀ ਗਰੀ ਕੈਮਰਾ ਜਦੋਂ ਮੁੜੂਗੀ। ਲੈ ਚੱਲ ਬਈ ਇਹਨੂੰ। ਬਾਕੀ ਇਹਦੀ ਥੱਲੇ ਵਾਲੀ ਝੋਲ ਤੁਹਾਨੂੰ ਦੱਸਦੀ ਆ ਵੀ ਦੁੱਧ ਨੇ ਚੰਗਾ ਪਾਇਆ ਹੋਇਆ, ਕਿਉਂਕਿ ਟਾਈਮ ਤੇ ਜਦੋਂ ਜਾਊਗੀ ਨਾ ਆਰਡਰ ਵੱਛੀ ਚੰਗਾ ਬਣਾਊ।
ਹਾਂ ਜੀ।
ਇੱਥੇ ਰੋਕ ਲਈ ਬਈ, ਉਰਲੇ ਬੰਨੇ ਫੇਸ ਕਰਕੇ ਇਹਦਾ ਇੱਥੇ ਰੋਕ ਲਾ, ਇੱਥੋਂ ਮਾਰ ਦੀ ਗਰੀ ਫੇਸ ਕੁਆਲਿਟੀ ਤੇ। ਜਿਵੇਂ ਆਪਾਂ ਕਹਿ ਲਈਏ ਨਾ ਪਿਓਰ, ਆਪਾਂ ਕਹਿੰਦੇ ਨੇ ਯਾਰ ਪੰਜਾਬ ਵਾਲੀ, ਉਹ ਆ ਗਈ, ਮੱਥੇ 'ਚ ਆ ਗਿਆ ਟੋਆ ਇਹਦੇ, ਬੋਦੇ ਵਾਲੀ ਆ ਗਈ ਤੇ ਅੱਖ ਆ ਗਈ ਮੋਟੀ, ਪਿਓਰ ਪੰਜਾਬ ਵਾਲੀ ਵੱਛੀ ਆ ਗਈ। ਲੈ ਚੱਲ ਬਈ ਐਨੂੰ। ਸੂਆ ਸੂੰਦੀ ਆ ਦੂਜਾ, ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ 10 ਤੋਂ 15 ਦਿਨ ਇਹਦੇ ਪੈਂਡਿੰਗ ਨੇ, ਤੇ ਝੋਲ ਇਹਦੀ ਤੁਹਾਨੂੰ ਦੱਸ ਦੂਗੀ ਵੀ ਆਰਡਰ ਆ ਜਿਹੜਾ, ਆਰਡਰ ਇਹਨੇ ਟਾਈਮ ਤੇ ਫੁੱਲ ਬਣਾਇਆ। ਤੇ ਬਾਕੀ ਨੇੜੇ ਲਾ ਕੇ ਤੁਹਾਨੂੰ ਇਹਦੀ ਮੈਂ ਮਿਲਕ ਵੇਨ ਵੀ ਦਿਖਾ ਦੂੰ ਇੱਕ ਵਾਰੀ, ਇਧਰਲੇ ਬੰਨੇ ਦਿਖਾ ਦੀ ਗਰੀ ਲਾ ਕੇ ਨੇੜੇ ਸਮਾਰ ਕੇ। ਤੇ ਸੁਭਾਅ ਜਿਹੜਾ, ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ, ਪਾਈਪ ਚੈੱਕ ਕਰ ਸਕਦੇ ਹੋ। ਤੇ ਆਰਡਰ ਕੁਆਲਿਟੀ, ਥਣ ਚਾਰ ਨੇ ਸਿੰਗਲ ਆ। ਤੇ ਬਾਕੀ ਜਿਵੇਂ ਵਪਾਰੀ ਭਰਾ ਕਹਿੰਦੇ ਹੁੰਦੇ ਨੇ, ਕਿਉਂਕਿ ਘਰੇਲੂ ਸੱਜਣ ਨੇ, ਜਾਣਕਾਰੀ ਘੱਟ ਹੈ ਇਹਨਾਂ ਨੂੰ, ਜਿਵੇਂ ਆਹ ਚੀਜ਼ ਆ ਨਾ, ਆਹ ਚੀਜ਼ ਬਣੂਗੀ ਬਹੁਤ ਇਹਦੀ। ਚਵਾਈ ਦੀ ਕਿਵੇਂ ਇਹ?
ਚਵਾਈ ਦੀ ਬਹੁਤ ਠੀਕ ਹੈ ਜੀ।
ਫੋਕੀ ਆ?
ਹਾਂ ਜੀ।
ਟਾਇਟ ਟੂਟ ਤਾਂ ਨਹੀਂ ਕਿਸੇ ਪੱਖ ਤੋਂ?
ਨਾ ਜੀ, ਟਾਈਟ ਤੋਂ ਨਹੀਂ।
ਸ਼ਰਲਾ ਛਿੱਟਾ ਚਵਾਈ ਚ ਆ ਜਾ, ਇਧਰਲੇ ਬੰਨੇ ਆ ਜਾ।
ਨਾ ਜੀ ਨਾ।
ਸ਼ਰਲਾ ਛਿੱਟਾ ਤਾਂ ਨਹੀਂ ਕੋਈ?
ਨਾ ਜੀ, ਸਾਰਾ ਹਿੱਟਾ ਵੀ ਨਹੀਂ ਹੈਗੀ।
ਠੰਡੀ ਮਿਲਦੀ ਆ?
ਹਾਂ ਜੀ, ਠੰਡੀ।
ਆ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ, ਤੇ ਬਾਕੀ ਯਾਰ ਤੁਹਾਨੂੰ ਦੱਸਦੀ ਵੀ ਆ, ਥੱਲੇ ਵੀ ਇਹਦੇ ਜਿਵੇਂ ਮਰਜ਼ੀ ਬਹਿ ਜਿਓ ਤੇ ਚਗਾਲੀ ਕਰੀ ਜਾਂਦੀ ਆ। ਰੰਗ ਰੂਪ ਉਹ ਤੁਹਾਡੇ ਸਾਹਮਣੇ ਆ। ਆ ਗਈ ਪਿਓਰ ਪੰਜਾਬ ਵਾਲੀ ਜਰਸੀ। ਪਹਿਲਣ ਦਾ ਰਿਕਾਰਡ ਹੈਗਾ 18 ਕਿਲੋ ਦਾ, ਤੇ ਐ ਸਾਰੀ ਉਮੀਦ ਬਾਈ ਕਹਿੰਦਾ ਹੈਗੀ ਆ ਵੀ 20 ਦੇ ਏੜ ਗੇੜ ਇਹ ਗੁਰਪ੍ਰੀਤ ਕਰ ਸਕਦੀ ਆ, ਹਨਾ?
ਹਾਂ ਜੀ। ਹਾਂ ਜੀ।
ਹਾਈਟ ਕਿੰਨੀ ਕੁ ਆ ਜਾਂਦੀ ਹੈ ਜੀ?
ਹਾਈਟ ਆ ਜਾਂਦੀ ਹੈ 6-0 ਤੋਂ ਪਲੱਸ ਤੇ 6-5 ਵੀ ਆ ਜਾਂਦੀ ਹੈ ਜੀ ਇਹਦੀ।
ਠੀਕ ਆ ਗੱਲ।
ਹਾਂ ਜੀ।
5-0 ਤੋਂ ਲਾ ਕੇ 6.5 ਤੱਕ ਆਉਂਦੀ ਆ।
ਹਾਂ ਜੀ ਹਾਂ।
ਪੈਸੇ ਗੁਰਪ੍ਰੀਤ ਇਹਦੇ ਕਿੰਨੇ ਲਵਾਂਗੇ?
ਪੈਸੇ ਇਹ ਫੋਨ ਕਰਕੇ ਪੁੱਛ ਸਕਦਾ ਜੀ ਇਹ, ਕਿਉਂਕਿ ਹਜੇ ਕੱਚੀ ਹੈ ਜੀ ਇਹ।
ਠੀਕ ਹੈ ਗੱਲ।
ਬਾਕੀ ਇਹ ਦਿਨ ਲੈ ਵੀ ਸਕਦੀ ਹੈ ਜੀ, 15 ਦਿਨ ਤੱਕ ਹਜੇ ਲੱਗਣਗੇ ਜੀ ਇਹਦੇ।
ਠੀਕ ਆ, ਠੀਕ ਆ ਗੱਲ।
ਤੇ ਬਾਕੀ ਫੋਨ ਤੇ ਗੱਲ ਕਰ ਲਈ ਜੀ।
ਆ ਬਾਈ ਕਹਿੰਦਾ ਰੇਟ ਇਹਦਾ ਫੋਨ ਤੇ ਤਾਂ ਦੱਸਾਂਗੇ ਵੀ ਕਿਉਂਕਿ ਇਹਦੇ 15 ਦਿਨ ਬਾਕੀ ਨੇ, ਕਈ ਵਾਰੀ ਪਸ਼ੂ ਅਟਕ ਜਾਂਦਾ ਹੁੰਦਾ। ਉਹ ਹਿਸਾਬ ਨਾਲ ਬਾਈ ਕਹਿੰਦਾ ਜਿਵੇਂ ਇਹਦੀ ਸਾਂਭ ਸੰਭਾਲ ਹੋਊਗੀ, ਤੁਹਾਨੂੰ ਪਤਾ ਜਦੋਂ ਪਸ਼ੂ ਸੂੰਦਾ ਯਾਰ ਕੁਛ ਖਰਚਾ ਉਦੋਂ ਵੀ ਹੋ ਜਾਂਦਾ, ਖੁਰਾਕ ਵੀ ਖਾਊਗੀ ਉਹਨੇ ਦਿਨ। ਜੇ ਕਿਸੇ ਭਰਾ ਨੇ ਅੱਜ ਖਰੀਦਣੀ ਆ ਤਾਂ ਅੱਜ ਵਾਲਾ ਰੇਟ ਬਾਈ ਕਹਿੰਦਾ ਫੋਨ ਤੇ ਉਦਾਂ ਦਾ ਕਰ ਲਾਂਗੇ, ਤੇ ਜਿਹੜਾ ਤਿਆਰੀ ਵਾਲਾ ਰੇਟ ਆ, ਤਿਆਰੀ ਵਾਲਾ ਰੇਟ ਮੌਕੇ ਤੇ ਉਦਾਂ ਦਾ ਹੋ ਜਾਊਗਾ।
ਹਾਂਜੀ।
ਪਿੰਡ ਬਾਈ ਦਾ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਭਰਾ ਨੂੰ ਵੱਛੀ ਪਸੰਦ ਆਊਗੀ ਨੇੜੇ ਆ ਕੇ ਪਾਸ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।